ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਪੰਜਾਬੀ ਸਟੋਰੀ ਮਿਲ ਦੇ ਵਿੱਚ। ਆਓ ਆਪਾਂ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ ਜੀਵਨ ਇੱਕ ਸਫ਼ਰ ਹੈ। ਉਮੀਦ ਆ ਜ਼ਰੂਰ ਪਸੰਦ ਆਵੇਗੀ। ਗੋਪਾਲ ਸਿੰਘ ਇੱਕ ਰਿਟਾਇਰਡ ਸੀ। ਸਵੇਰੇ 10 ਕੁ ਵਜੇ ਤੱਕ ਤਾਂ ਇੱਕਦਮ ਤੰਦਰੁਸਤ ਲੱਗ ਰਿਹਾ ਸੀ। ਸ਼ਾਮ ਦੇ 8 ਵਜਦੇ ਵਜਦੇ ਤੇਜ਼ ਬੁਖਾਰ ਦੇ ਨਾਲ ਨਾਲ ਖੰਘ, ਜ਼ੁਕਾਮ, ਸਿਰ ਦਰਦ, ਛਿੱਕਾਂ ਵਗੈਰਾ ਉਹ ਸਾਰੇ ਲੱਛਣ ਦਿਸਣ ਲੱਗੇ ਜੋ ਇੱਕ ਕਰੋਨਾ ਪੋਜ਼ੀਟਿਵ ਮਰੀਜ਼ ਵਿੱਚ ਆਉਂਦੇ ਹਨ। ਪਰਿਵਾਰ ਦੇ ਸਾਰੇ ਮੈਂਬਰਾਂ ਦੇ ਚਿਹਰਿਆਂ ਤੇ ਕਰੋਨਾ ਦਾ ਖੌਫ ਸਾਫ਼-ਸਾਫ਼ ਨਜ਼ਰ ਆ ਰਿਹਾ ਸੀ। ਉਸ ਦੀ ਚਾਰਪਾਈ ਘਰ ਦੇ ਪਿੱਛੇ ਕਮਰੇ 'ਚ ਕਰ ਦਿੱਤੀ ਗਈ, ਜਿਸ ਥਾਂ ਉਹਨਾਂ ਦਾ ਪਾਲਤੂ ਵਫਾਦਾਰ ਕੁੱਤਾ ਮਾਰਸ਼ਲ ਦਾ ਬਸੇਰਾ ਸੀ। ਸਰਦਾਰ ਗੁਰਪਾਲ ਸਿੰਘ ਕੁਝ ਸਾਲ ਪਹਿਲਾਂ ਜੰਮੂ ਕਸ਼ਮੀਰ ਤੋਂ ਇੱਕ ਛੋਟੇ ਕੁੱਤੇ ਦਾ ਬੱਚਾ ਲੈ ਕੇ ਆਇਆ ਸੀ। ਆਪਣੇ ਬੱਚਿਆਂ ਦੀ ਤਰ੍ਹਾਂ ਪਾਲਿਆ, ਨਾਮ ਰੱਖਿਆ ਮਾਰਸ਼ਲ। ਇਸ ਕਮਰੇ 'ਚ ਹੁਣ ਸਨ ਗੋਪਾਲ ਸਿੰਘ, ਉਹਨਾਂ ਦਾ ਪਿਆਰਾ ਕੁੱਤਾ ਮਾਰਸ਼ਲ। ਦੋਨੋਂ ਪੁੱਤਰਾਂ ਨੂੰਹਾਂ ਨੇ ਦੂਰੀ ਬਣਾ ਲਈ ਸੀ। ਪੋਤੇ ਪੋਤੀਆਂ ਨੂੰ ਵੀ ਕੋਲ ਜਾਣ ਲਈ ਹੁਕਮ ਨਹੀਂ ਸੀ। ਸਰਕਾਰ ਦੁਆਰਾ ਦਿੱਤੇ ਨੰਬਰ ਤੇ ਪੁੱਤਰਾਂ ਨੇ ਖਬਰ ਦੇ ਦਿੱਤੀ। ਹੁਣ ਖਬਰ ਤਾਂ ਸਾਰੇ ਪਿੰਡ ਵਿੱਚ ਅੱਗ ਦੀ ਤਰ੍ਹਾਂ ਫੈਲ ਗਈ ਸੀ ਕਿ ਗੋਪਾਲ ਸਿੰਘ ਨੂੰ ਕਰੋਨਾ ਹੋ ਗਿਆ। ਪਰ ਕੋਈ ਵੀ ਮਿਲਣ ਨਹੀਂ ਆਇਆ, ਜੋ ਕਦੇ-ਕਦੇ ਪੈਗ ਲਾਉਣ ਆ ਜਾਂਦੇ ਸਨ। ਦੁਪੱਟੇ ਵਿੱਚ ਮੂੰਹ ਲਪੇਟੀ ਤੇ ਹੱਥ 'ਚ ਖੂੰਡੀ ਲਈ ਇੱਕ ਗਵਾਂਢਣ ਤਾਈ ਘਰ ਆਈ ਤੇ ਗੋਪਾਲ ਦੀ ਪਤਨੀ ਨੂੰ ਕਹਿੰਦੀ, ਉਹ ਕੁੜੇ, ਕੋਈ ਦੂਰ ਤੋਂ ਹੀ ਕੋਲ ਖਾਣਾ ਸਰਕਾ ਦੇਵੋ, ਬੇਚਾਰਾ ਭੁੱਖਾ ਹੋਊ, ਹਸਪਤਾਲਾਂ ਵਾਲੇ ਤਾਂ ਭੁੱਖੇ ਨੂੰ ਹੀ ਲੈ ਜਾਣਗੇ, ਫਿਰ ਪਤਾ ਨਹੀਂ ਘਰ ਦਾ ਵੀ ਨਸੀਬ। ਉਹ ਚੁੱਪ ਕਰ ਗਈ। ਹੁਣ ਸਵਾਲ ਇਹ ਕਿ ਖਾਣਾ ਦੇਣ ਕੌਣ ਜਾਏ? ਨੂੰਹਾਂ ਨੇ ਖਾਣਾ ਆਪਣੀ ਸੱਸ ਨੂੰ ਦੇ ਦਿੱਤਾ। ਹੁਣ ਗੋਪਾਲ ਦੀ ਤੀਵੀਂ ਦੇ ਹੱਥ ਪਏ ਕੰਬਣ, ਪੈਰ ਤਾਂ ਸਮਝੋ ਖੂੰਡੇ ਨਾਲ ਵੱਜ ਗਏ ਹੋਣ। ਇੰਨਾ ਸਭ ਦੇਖ ਤਾਈ ਬੋਲੀ, ਓਏ ਤੇਰਾ ਤਾਂ ਖਸਮ ਆ, ਤੂੰ ਵੀ ਕੇਕੇ ਮੂੰਹ ਬਣ ਚੱਲੀ, ਜਾਂ ਤੇ ਦੂਰ ਤੋਂ ਹੀ ਸੁੱਟ ਦੇ, ਆਪਣੇ ਆਪ ਚੁੱਕ ਕੇ ਖਾ ਲੂਗਾ। ਇਹ ਸਭ ਕੁਝ ਗੋਪਾਲ ਸਿੰਘ ਚੁੱਪਚਾਪ ਸੁਣ ਰਿਹਾ ਸੀ। ਪਾਣੀ ਭਰ ਆਇਆ ਸੀ ਅੱਖਾਂ 'ਚ ਤੇ ਕੰਬਦੇ ਕੰਬਦੇ ਬੋਲਿਆ ਕਿ ਮੈਨੂੰ ਭੁੱਖ ਹੀ ਨਹੀਂ, ਮੇਰੇ ਕੋਲ ਵੀ ਨਾ ਆਓ, ਚੰਗਾ ਹੋਵੇਗਾ। ਇਸੇ ਵਿੱਚ ਹੀ ਐਂਬੂਲੈਂਸ ਵੀ ਆ ਗਈ। ਗੋਪਾਲ ਸਿੰਘ ਨੂੰ ਬੈਠਣ ਲਈ ਕਿਹਾ ਗਿਆ। ਗੋਪਾਲ ਸਿੰਘ ਨੇ ਗੇਟ ਕੋਲ ਆ ਕੇ ਇੱਕ ਵਾਰ ਕੋਠੇ ਦੀ ਤਰਫ ਦੇਖਿਆ। ਪੋਤੇ ਪੋਤੀਆਂ ਚੁਬਾਰੇ ਵਿੱਚ ਮਾਸਕ ਪਏ। ਚੁਬਾਰੇ ਵਿੱਚੋਂ ਖੜੇ ਦਾਦੇ ਨੂੰ ਦੇਖਣ ਤੇ ਨੂੰਹਾਂ ਉਹਨਾਂ ਦੇ ਪਿੱਛੇ ਮੂੰਹ ਚੁੰਨੀਆਂ 'ਚ ਲੁਕੋਈ ਦਿਖਾਈ ਦਿੱਤੀਆਂ। ਕੋਠੇ ਦੇ ਦਰਵਾਜ਼ੇ ਤੋਂ ਹਟ ਕੇ ਦੋਨੋਂ ਪੁੱਤਰ ਆਪਣੀ ਮਾਂ ਦੇ ਕੋਲ ਖਲੋਤੇ ਸਨ। ਵਿਚਾਰਾਂ ਦਾ ਤੂਫਾਨ ਸਰਦਾਰ ਗੋਪਾਲ ਸਿੰਘ ਦੇ ਅੰਦਰੋਂ ਉਮੜ ਰਿਹਾ ਸੀ। ਛੋਟੇ ਪੋਤੇ ਨੇ ਹੱਥ ਹਿਲਾ ਕੇ ਟਾਟਾ ਬਾਏ ਬਾਏ ਕੀਤਾ। ਇੱਕ ਪਲ ਲੱਗਾ ਕਿ ਹੁਣ ਬਸ ਜ਼ਿੰਦਗੀ ਨੇ ਅਲਵਿਦਾ ਕਹਿ ਦਿੱਤਾ ਹੋਵੇ। ਅੱਖਾਂ ਤਿਲਮਿਲਾ ਉੱਠੀਆਂ। ਉਹਨਾਂ ਬੈਠ ਕੇ ਘਰ ਦੀ ਸਰਦਲ ਨੂੰ ਚੁੰਮਿਆ ਤੇ ਐਂਬੂਲੈਂਸ ਵਿੱਚ ਬੈਠ ਗਏ।
ਐਂਬੂਲੈਂਸ ਚਲੀ ਗਈ। ਉਹਨਾਂ ਦੀ ਧਰਮ ਪਤਨੀ ਨੇ ਪਾਣੀ ਦੀ ਭਰੀ ਬਾਲਟੀ ਨਾਲ ਸਰਦਲ ਨੂੰ ਸਾਫ਼ ਕੀਤਾ ਜਿੱਥੋਂ ਉਹ ਚੁੰਮ ਕੇ ਗਏ ਸਨ। ਗੋਪਾਲ ਸਿੰਘ ਨੂੰ ਆਪਣੀ ਸਖਤ ਮਿਹਨਤ, ਸਖਤ ਨੌਕਰੀ ਯਾਦ ਆਉਣ ਲੱਗੀ। ਇਸ ਨੂੰ ਮਜਬੂਰੀ ਕਹੋ ਜਾਂ ਕੁਝ ਹੋਰ, ਪਰ ਇਹ ਸਭ ਦੇਖ ਮਾਰਸ਼ਲ ਵੀ ਰੋ ਰਿਹਾ ਸੀ ਤੇ ਪਿੱਛੇ ਪਿੱਛੇ ਨੱਠ ਪਿਆ। ਗੋਪਾਲ ਸਿੰਘ 14 ਦਿਨ ਹਸਪਤਾਲ ਕੁਆਰੰਟੀਨ ਰਿਹਾ। 14 ਦਿਨ ਪਿੱਛੋਂ ਸਭ ਜਾਂਚ ਨਾਰਮਲ ਆਈ। ਹਸਪਤਾਲ ਨੇ ਨਾਰਮਲ ਬੋਲ ਛੁੱਟੀ ਦੇ ਦਿੱਤੀ। ਜਦੋਂ ਉਹ ਹਸਪਤਾਲ ਤੋਂ ਬਾਹਰ ਨਿਕਲਿਆ ਤਾਂ ਗੇਟ ਤੇ ਉਸ ਨੂੰ ਉਸ ਦਾ ਮਾਰਸ਼ਲ ਮਿਲਿਆ। ਦੋਨੋਂ ਇੱਕ ਦੂਜੇ ਨਾਲ ਲਿਪਟ ਗਏ। ਇੱਕ ਦੇ ਅੱਖਾਂ ਵਿੱਚੋਂ ਗੰਗਾ ਤੇ ਦੂਜੇ ਤੋਂ ਜਮਨਾ ਬਹਿ ਨਿਕਲੀ। ਘਰ ਤੋਂ ਅਜੇ ਕੋਈ ਨਹੀਂ ਸੀ ਆਇਆ। ਜਦੋਂ ਤੱਕ ਉਸ ਦੇ ਪੁੱਤਰ ਆਏ, ਉਸ ਸਮੇਂ ਤੱਕ ਗੋਪਾਲ ਸਿੰਘ ਆਪਣੇ ਮਾਰਸ਼ਲ ਨਾਲ ਕਿਸੇ ਦੂਸਰੀ ਜਗ੍ਹਾ ਜਾ ਚੁੱਕਾ ਸੀ। ਫਿਰ ਉਹ ਕਦੇ ਵੀ ਦਿਖਾਈ ਨਹੀਂ ਦਿੱਤਾ। ਅੱਜ ਅਖਬਾਰਾਂ ਵਿੱਚ ਖਬਰ ਛਪੀ ਆ, ਸੂਚਨਾ ਦੇਣ ਵਾਲੇ ਨੂੰ 50,000 ਰੁਪਏ ਇਨਾਮ ਦਿੱਤਾ ਜਾਵੇਗਾ, ਉਹ ਵੀ ਫੋਟੋ ਦੇ ਨਾਲ। 50,000, ਹਾਂ ਭਾਈ ਹਾਂ, 50,000। ਖਬਰ ਦੇਖ ਖਿਆਲ ਆਇਆ, ਉਹ ਤਾਂ ਪੈਨਸ਼ਨ ਲੈਂਦੇ ਸਨ, ਉਹ ਵੀ 50,000 ਰੁਪਏ ਮਹੀਨਾ। ਉਹ ਸਭ ਆਪਣੇ ਪਰਿਵਾਰ ਤੇ ਤਾਂ ਖਰਚ ਕਰਦੇ ਸਨ। ਦੋਸਤੋ, ਇੱਕ ਵਾਰ ਆਪਣੇ ਆਪ ਨੂੰ ਸਰਦਾਰ ਗੋਪਾਲ ਸਿੰਘ ਸਮਝੋ ਤੇ ਸੋਚੋ, ਆਪ ਦਾ ਸਭ ਮੋਹ, ਮਮਤਾ, ਹੰਕਾਰ ਖਤਮ ਹੋ ਜਾਵੇਗਾ। ਮੇਰੀ ਪ੍ਰਾਰਥਨਾ, ਆਪ ਵਾਹਿਗੁਰੂ ਦਾ ਨਾਮ ਲਵੋ, ਨੇਕ ਕੰਮ ਕਰੋ, ਪੁੰਨ ਦਾਨ ਵੀ ਕਰੋ, ਸਭ ਜੀ ਜੰਤੂ ਨੂੰ ਪਿਆਰ ਕਰੋ ਜਦੋਂ ਤੱਕ ਸਮਰੱਥ ਹੈ, ਆਪ ਸਭ ਦੇ ਨਾਲ ਹਨ। ਲੋਕਾਂ ਕਰੋਨਾ ਨਾਲ ਜਿਉਣਾ ਸਿੱਖ ਲਿਆ ਸੀ। ਅਗਰ ਸਰਦਾਰ ਗੋਪਾਲ ਸਿੰਘ ਨੇ ਬੈਂਕ 'ਚ ਲਾਈਫ ਸਰਟੀਫਿਕੇਟ ਜਮ੍ਹਾਂ ਨਾ ਕਰਾਉਣਾ ਹੁੰਦਾ ਤੇ ਉਹ ਕਦੇ ਵੀ ਨਾ ਲੱਭਦਾ। ਉਹ ਤਾਂ ਬੈਂਕ ਵਿੱਚ ਲਾਈਫ ਸਰਟੀਫਿਕੇਟ ਜਮ੍ਹਾਂ ਕਰਾਉਣ ਆਇਆ ਸੀ। ਕਿਸੇ ਨੇ ਫੋਨ ਕਰਕੇ ਗੋਪਾਲ ਸਿੰਘ ਦੇ ਪੁੱਤਰਾਂ ਨੂੰ ਖਬਰ ਕਰ ਦਿੱਤੀ ਤੇ ਉਹ ਘਰ ਲੈ ਆਏ ਸਨ। ਸਰਦਾਰ ਗੋਪਾਲ ਸਿੰਘ ਤੇ ਮਾਰਸ਼ਲ ਕੋਠੀ ਦੇ ਬਾਹਰ ਵਾਲੇ ਕਮਰੇ 'ਚ ਦੁਬਾਰਾ ਵਾਪਸ ਆ ਗਏ ਸਨ, ਪਰ ਉਹਨਾਂ ਦੇ ਰਿਸ਼ਤੇ ਵਿੱਚ ਦਰਾੜ ਆ ਚੁੱਕੀ ਸੀ, ਭਾਵ ਧਾਗੇ 'ਚ ਗੰਢ ਪੈ ਚੁੱਕੀ ਸੀ। ਹੋ ਸਕਦਾ ਪੁੱਤਰ 14 ਦਿਨ ਵਾਸਤੇ ਫਿਰ ਕੁਆਰੰਟੀਨ ਕਰ ਰਹੇ ਹੋਣ, ਉਹ ਕੋਠੀ ਨਹੀਂ ਸੀ ਗਿਆ, ਜਾਂ ਫਿਰ ਇਸ ਤਰ੍ਹਾਂ ਕਹੋ ਕਿਸੇ ਕਿਹਾ ਹੀ ਨਹੀਂ। ਲਓ ਜੀ, ਉਸ ਦੀ ਪਤਨੀ ਖਾਣਾ ਦੇ ਕੇ ਵਾਪਸ ਆਪਣੇ ਪੋਤੇ ਪੋਤੀਆਂ ਕੋਲ ਚਲੀ ਗਈ ਸੀ ਤੇ ਉਹ ਸੀ ਆਪਣੇ ਪਿਆਰੇ ਮਾਰਸ਼ਲ ਕੋਲ। ਅੱਜ ਉਸ ਦੀ ਸੁਰਤੀ ਕਿਤੇ ਹੋਰ ਹੀ ਲੱਗ ਚੁੱਕੀ ਸੀ। ਬੀਤਿਆ ਸਮਾਂ ਉਸਦੇ ਸਾਹਮਣੇ ਫਿਲਮ ਦੀ ਤਰ੍ਹਾਂ ਘੁੰਮ ਰਿਹਾ ਸੀ। ਜਦੋਂ ਉਹ ਨੌਕਰੀ ਲੱਗਾ ਤਾਂ ਘਰ ਦੇ ਹਾਲਾਤ ਬਹੁਤ ਸੁਖਾਵੇ ਨਹੀਂ ਸਨ ਤੇ ਬੁਰੇ ਵੀ ਨਹੀਂ ਸਨ, ਬਸ ਰੋਟੀ ਫੁਲਕਾ ਚੱਲ ਰਿਹਾ ਸੀ। ਉਹ ਤਿੰਨਾਂ ਭਰਾਵਾਂ ਵੱਲੋਂ ਦੂਜੇ ਨੰਬਰ ਤੇ ਸੀ। ਜਦੋਂ ਉਹ ਪਹਿਲੀ ਵਾਰ ਛੁੱਟੀ ਆਇਆ ਤਾਂ ਸਾਰਾ ਟੱਬਰ ਫੁੱਲਿਆ ਨਹੀਂ ਸੀ ਸਮਾਉਂਦਾ।
ਉਹ 1850 ਰੁਪਏ ਕਮਾਈ ਲੈ ਕੇ ਘਰ ਆਇਆ ਸੀ। ਉਸਨੇ ਘਰ ਦੀ ਸਲਾਹ ਨਾਲ 1300 ਰੁਪਏ ਦਾ ਲੋਹੇ ਦਾ ਗੇਟ ਲਗਾਇਆ। ਉਸ ਸਮੇਂ ਗੇਟ ਹੋਣਾ ਵੱਡੀ ਗੱਲ ਸੀ। ਇਸ ਤਰ੍ਹਾਂ ਜਦੋਂ ਵੀ ਛੁੱਟੀ ਆਉਣਾ, ਸਾਰੇ ਰੁਪਏ ਦਾਦੇ ਦੇ ਹੱਥ 'ਤੇ ਰੱਖ ਦੇਣੇ। ਘਰ ਵਿੱਚ ਦਾਦੇ ਦਾ ਦਬਦਬਾ ਸੀ। ਘਰ ਦੀ ਵਾਗਡੋਰ ਦਾਦੇ ਦੇ ਕੋਲ ਹੀ ਸੀ। ਸਮਾਂ ਆਪਣੇ ਗੇਟ ਚੱਲਦਾ ਗਿਆ। ਸਭ ਵਿਆਹੇ ਗਏ। ਤਾਏ ਚਾਚੇ ਅਲੱਗ-ਅਲੱਗ ਹੋ ਗਏ। ਇੱਕ ਹੀ ਤਾਂ ਚਾਚਾ ਸੀ। ਤਾਇਆ ਤਾਂ ਸਾਧ ਹੀ ਸੀ, ਵਿਆਹ ਨਹੀਂ ਸੀ ਕਰਾਇਆ। ਦਾਦਾ ਦਾਦੀ, ਤਾਇਆ ਆਪਣੀ ਉਮਰ ਭੋਗ ਗਏ, ਜਹਾਨੋਂ ਚਲਦੇ ਬਣੇ। ਘਰ ਦੇ ਵਾਗਡੋਰ ਬਾਪ ਦੇ ਹੱਥ ਆ ਚੁੱਕੀ ਸੀ, ਜੋ ਪਹਿਲਾਂ ਦਾਦੇ ਕੋਲ ਸੀ। ਬਾਪ ਤਾਂ ਸ਼ੌਕੀਨ ਬੰਦਾ ਸੀ ਸਭ ਕੁਝ ਦਾ। ਬਾਪ ਆ ਗਿਆ ਸ਼ਰੀਕਾਂ ਦੀਆਂ ਗੱਲਾਂ ਵਿੱਚ ਸਭ ਕੁਝ ਛੋਟੇ ਭਰਾ ਦੇ ਨਾਮ ਕਰ। ਸਰਦਾਰ ਗੋਪਾਲ ਸਿੰਘ ਨੂੰ ਮਿਲਿਆ ਥੋੜ੍ਹਾ ਹਿੱਸਾ, ਉਹ ਵੀ ਦੂਰ ਤੇ ਦੂਜੇ ਪਿੰਡ 'ਚ। ਉਸਨੇ ਤਾਂ ਸਾਰੀ ਕਮਾਈ ਘਰ ਵਿੱਚ ਹੀ ਲਗਾ ਦਿੱਤੀ ਸੀ। ਉਸ ਸਮੇਂ 22-23 ਸਾਲ ਨੌਕਰੀ ਹੋ ਚੁੱਕੀ ਸੀ। ਕਰਜ਼ਾ ਚੁੱਕ ਕੇ, ਪੇਟ ਕੱਟ ਕੇ ਉਸਨੇ ਤੇ ਉਸਦੀ ਔਰਤ ਨੇ ਆਪਣੇ ਆਪ ਨੂੰ ਪੈਰਾਂ ਤੇ ਖੜ੍ਹਾ ਕੀਤਾ, ਸਭ ਕੁਝ ਬਣਾਇਆ। ਪੈਨਸ਼ਨ ਆ ਕੇ ਫਿਰ ਨੌਕਰੀ ਕੀਤੀ, ਜ਼ਮੀਨ ਜਾਇਦਾਦ, ਘਰ ਘਾਟ, ਬੱਚਿਆਂ ਦੀ ਪੜ੍ਹਾਈ ਤੇ ਵਿਆਹ ਸ਼ਾਦੀਆਂ ਕੀਤੀਆਂ। ਹੁਣ ਤਾਂ ਸਭ ਪਰਿਵਾਰ ਖੁਸ਼ ਸਨ, ਰੱਬ ਦੀ ਉੱਪਰੋਂ ਰਹਿਮਤ ਸੀ। ਮਾਤਾ ਗੋਪਾਲ ਸਿੰਘ ਦੇ ਨਾਲ ਹੀ ਰਹਿੰਦੀ ਸੀ, ਪਰ ਬਾਪ ਛੋਟੇ ਨਾਲ ਹੀ ਸੀ। ਜ਼ਮੀਨ ਵੀ ਉਸ ਨੂੰ ਹੀ ਦਿੱਤੀ ਹੋਈ ਸੀ। ਬਸ ਹੁਣ ਤੇ ਉਹ ਵੀ ਜਹਾਨੋਂ ਕੂਚ ਕਰ ਗਏ ਸਨ। ਗੋਪਾਲ ਸਿੰਘ ਬਹੁਤ ਖੁਸ਼ ਸੀ। ਘਰ ਵਿੱਚ ਪੂਰਾ ਮਾਣ ਸਤਿਕਾਰ ਸੀ ਉਸਦਾ, ਪਰ ਕਰੋਨਾ ਦੀ ਬਿਮਾਰੀ ਨੇ ਸਭ ਕੁਝ ਸਾਹਮਣੇ ਕਰ ਦਿੱਤਾ। ਉਸ ਨੂੰ ਉਸ ਦਿਨ ਰੋਟੀ ਵੀ ਨਹੀਂ ਸੀ ਦਿੱਤੀ ਡਰ ਦੇ ਮਾਰੇ। ਉਸ ਦਿਨ ਤਾਂ ਫੋਨ ਵੀ ਪੁੱਤਰਾਂ ਮਾਂ ਦੀ ਸਹਿਮਤੀ ਨਾਲ ਹੀ ਕੀਤਾ ਹੋਣਾ। ਅੱਜ ਉਸ ਨੂੰ ਮਹਿਸੂਸ ਹੋ ਰਿਹਾ ਸੀ, ਇਹ ਸਭ ਮਾਣ ਸਤਿਕਾਰ ਉਸਦਾ ਨਹੀਂ, ਇਹ ਤਾਂ ਉਸਦੀ ਪੈਨਸ਼ਨ 50,000 ਰੁਪਏ ਦਾ ਹੋ ਰਿਹਾ ਸੀ। ਇਹ ਸਭ ਰਿਸ਼ਤੇ ਨਾਤੇ, ਭੈਣ ਭਰਾ, ਚਾਚੇ ਤਾਏ, ਦੋਸਤ ਮਿੱਤਰ ਸਭ ਪੈਸਿਆਂ ਨੂੰ ਹੀ ਸਤਿਕਾਰ ਕਰਦੇ ਹਨ। ਕਰੋਨਾ ਤਾਂ ਉਸਨੂੰ 7-8 ਮਹੀਨੇ ਪਹਿਲਾਂ ਹੀ ਤਾਂ ਹੋਇਆ ਸੀ। ਉਹ ਵੀ ਨਹੀਂ, ਬਸ ਸਾਦੇ ਬੁਖਾਰ ਨੂੰ ਹੀ ਕਰੋਨਾ ਕਰਾਰ ਦੇ ਦਿੱਤਾ ਸੀ ਉਸ ਦੌਰ ਨੇ। ਡਾਕਟਰਾਂ ਵੀ ਤੇ 14 ਦਿਨ ਪਿੱਛੋਂ ਛੁੱਟੀ ਦੇ ਦਿੱਤੀ ਸੀ ਕਿ ਆਪ ਠੀਕ ਹੋ, ਕਰੋਨਾ ਨਹੀਂ ਆ। ਉਸ ਨੂੰ ਹਸਪਤਾਲ ਵਿੱਚ ਵੀ ਤੇ ਨਹੀਂ ਸੀ ਕੋਈ ਆਇਆ ਮਿਲਣ। ਉਸ ਸਮੇਂ ਤੇ ਉਹ ਮੋਬਾਈਲ ਫੋਨ ਤੇ ਹੀ ਗੱਲਬਾਤ ਕਰਦਾ ਸੀ ਘਰਵਾਲੀ ਨਾਲ। ਗੁੱਸਾ ਤਾਂ ਉਸ ਨੂੰ ਉਸ ਸਮੇਂ ਆਇਆ ਜਦੋਂ ਉਸ ਨੂੰ ਲੈਣ ਹੀ ਨਹੀਂ ਆਇਆ ਕੋਈ। ਉਸ ਨੂੰ ਇੱਕ ਹੀ ਸਾਥੀ ਮਿਲਿਆ ਸੀ ਬਸ, ਮਾਰਸ਼ਲ। ਹੁਣ ਉਹ ਤਾਂ ਕਰੋਨਾ ਨੂੰ ਵੀ ਚੰਗਾ ਸਮਝਦਾ ਹੈ, ਜਿਸ ਨੇ ਸਭ ਚੰਗੇ ਮੰਦੇ ਦੀ ਪਰਖ ਕਰਾ ਦਿੱਤੀ, ਜਿਸ ਨੇ ਸਭ ਸਾਫ਼ ਤੇ ਸਪਸ਼ਟ ਕਰ ਦਿੱਤਾ ਸੀ। ਝੂਠੇ ਨੇ ਸਭ ਰਿਸ਼ਤੇ ਨਾਤੇ, ਝੂਠੇ ਨੇ ਸਭ ਭੈਣ ਭਰਾ। ਇਹ ਸਭ ਸੋਚਦੇ ਕਦੋਂ ਉਸ ਨੂੰ ਨੀਂਦ ਆ ਗਈ, ਪਤਾ ਹੀ ਨਹੀਂ ਲੱਗਾ। ਉਸ ਨੂੰ ਤਾਂ ਉਦੋਂ ਹੀ ਪਤਾ ਲੱਗਾ ਜਦੋਂ ਮੱਝ ਨੇ ਖੁੱਲ੍ਹ ਕੇ ਹੜਬੜ ਮਚਾ ਦਿੱਤਾ। ਗੋਪਾਲ ਸਿੰਘ ਹਰ ਰੋਜ਼ ਸਵੇਰੇ 5 ਵਜੇ ਉੱਠਦਾ, ਗਾਵਾਂ ਮੱਝਾਂ ਨੂੰ ਪੱਠੇ ਪਾਉਂਦਾ, ਇਸ਼ਨਾਨ ਕਰਦਾ, ਵਾਹਿਗੁਰੂ ਜੀ ਦਾ ਨਾਮ ਲੈਂਦਾ ਤੇ ਮਾਰਸ਼ਲ ਨਾਲ ਖੇਡਦਾ।
ਉਸ ਦਾ ਤਾਂ ਬਸ ਹੁਣ ਇਹੀ ਤਾਂ ਦਿਨਚਰਿਆ ਸੀ। ਬਸ ਉਸ ਦੀ ਪਤਨੀ ਕਮਲੇਸ਼ ਕੌਰ, ਜਿਸ ਨੂੰ ਉਹ ਪਿਆਰ ਨਾਲ ਕੇਕੇ ਕਹਿੰਦਾ ਸੀ, ਟਾਈਮ ਸਿਰ ਚਾਹ ਪਾਣੀ ਰੋਟੀ ਫੁਲਕਾ ਦੇ ਜਾਂਦੀ। ਜਦੋਂ ਉਹ ਬਾਹਰ ਪਾਣੀ ਵਾਲੀ ਖੁਰਲੀ, ਜਿੱਥੇ ਉਹ ਪਸ਼ੂਆਂ ਨੂੰ ਪਾਣੀ ਪਿਲਾਉਂਦਾ, ਨਹਾਉਂਦਾ, ਤਾਂ ਉਸ ਦੀ ਪਤਨੀ ਸਾਫ਼ ਕੱਪੜੇ ਰੱਖ ਜਾਂਦੀ, ਧੋਣ ਵਾਲੇ ਅੰਦਰ ਲੈ ਜਾਂਦੀ। ਮਸ਼ੀਨ ਅੰਦਰ ਹੀ ਤਾਂ ਸੀ, ਪਰ ਉਹ ਕਦੇ ਬੁਲਾਉਂਦੀ ਵੀ ਨਹੀਂ ਸੀ, ਕੋਈ ਗੱਲ ਹੀ ਨਹੀਂ ਸੀ ਕਰਦੀ, ਜਿਵੇਂ ਕਿਸੇ ਗੁੱਸੇ 'ਚ ਹੋਵੇ। ਅੱਜ ਉਸ ਘਰ ਆਏ ਨੂੰ 14 ਦਿਨ ਹੋ ਗਏ ਸਨ। ਸ਼ਾਇਦ ਘਰ 'ਚ ਕੋਈ ਪ੍ਰੋਗਰਾਮ ਸੀ ਜਾਂ ਕਿਸੇ ਰਿਸ਼ਤੇਦਾਰ ਆਉਣਾ ਹੋਵੇਗਾ ਜਾਂ ਫਿਰ ਕੁਝ ਹੋਰ। ਸਭ ਪ੍ਰੋਗਰਾਮ ਦੀ ਤਿਆਰੀ 'ਚ ਰੁੱਝੇ ਹੋਏ ਸਨ। ਕਿਸੇ ਦੇ ਵੀ ਪੈਰ ਨਹੀਂ ਸੀ ਭੁੰਜੇ ਲੱਗਦੇ। ਪਰ ਸਰਦਾਰ ਗੋਪਾਲ ਸਿੰਘ ਇਸ ਸਭ ਤੋਂ ਅਣਜਾਣ ਆਪਣੇ ਦੋਸਤ ਮਾਰਸ਼ਲ ਨਾਲ ਖੁਸ਼ ਸੀ। ਉਹ ਤੇ ਫਿਰ ਇਹੀ ਮਹਿਸੂਸ ਕਰ ਰਿਹਾ ਸੀ ਕਿ ਬਸ ਇਹੀ ਆ ਹੁਣ ਜ਼ਿੰਦਗੀ। ਹਰ ਰੋਜ਼ ਦੀ ਤਰ੍ਹਾਂ ਉਹ 15ਵੇਂ ਦਿਨ ਉੱਠ ਕੰਮ ਧੰਦਾ ਮੁਕਾ ਪੂਜਾ ਪਾਠ ਤੋਂ ਵਿਹਲਾ ਹੋਇਆ ਹੀ ਸੀ ਕਿ ਉਸਦੇ ਪੋਤੇ ਪੋਤੀਆਂ, ਨੂੰਹਾਂ, ਪੁੱਤਰਾਂ ਤੇ ਪਤਨੀ ਆ ਧਮਕੀ। ਉਹ ਤੇ ਦੰਗ ਹੀ ਰਹਿ ਗਿਆ। ਜਦੋਂ ਦੋਵਾਂ ਵਹੁਟੀਆਂ ਪੈਰਾਂ ਨੂੰ ਹੱਥ ਲਗਾਇਆ, ਉਸਨੇ ਦੂਰੋਂ ਹੀ ਪਿਆਰ ਦਿੱਤਾ, ਪਰ ਛੋਟੀ ਨੂੰਹ ਨੇ ਅੱਗੇ ਵਧ ਜੱਫੀ ਪਾ ਲਈ। ਉਸ ਨੂੰ ਦੇਖ ਵੱਡੀ ਨੇ ਵੀ ਕਲਾਵੇ 'ਚ ਲੈ ਰੋਣ ਲੱਗ ਪਈਆਂ। ਪੋਤੇ ਪੋਤੀਆਂ ਵੀ ਲਿਪਟ ਗਏ, ਪੁੱਤਰਾਂ ਵੀ ਹੱਥ ਮਿਲਾਇਆ। ਇਹ ਦੇਖ ਸਰਦਾਰ ਗੋਪਾਲ ਸਿੰਘ ਦਾ ਵੀ ਰੋਣਾ ਨਿਕਲ ਗਿਆ। ਇੱਕ ਵਾਰ ਫੇਰ ਤੋਂ ਤ੍ਰਿਵਨੀ ਵਹਿ ਤੁਰੀ। ਤ੍ਰਿਵਨੀ ਹੀ ਕਿਉਂ, ਇਹ ਤਾਂ ਪ੍ਰੇਮ ਦਾ ਸਾਗਰ ਸੀ। ਸਭ ਦੇ ਕਹਿਣ ਤੇ ਉਹ ਕੋਠੀ 'ਚ ਚਲਾ ਗਿਆ। ਅੰਦਰ ਲੌਬੀ 'ਚ ਜਗਮਗ ਸੀ। ਅੰਦਰ ਗੁਬਾਰੇ, ਲਾਈਟਾਂ, ਮਠਿਆਈਆਂ ਤੇ ਕੇਕ ਵੀ ਸੀ। ਹੈਂ, ਇਹ ਕੀ, ਵਹੁਟੀਆਂ ਦੇ ਮਾਤਾ-ਪਿਤਾ ਤੇ ਪੁੱਤਰਾਂ ਦਾ ਮਾਮਾ ਮਾਮੀ ਵੀ ਆਏ ਹੋਏ ਸਨ। ਅੰਦਰ ਜਾਂਦੇ ਸਭ ਨੇ ਤਾੜੀਆਂ ਵਜਾ ਕੇ ਸਵਾਗਤ ਕੀਤਾ। ਸਭ ਖੁਸ਼ ਸਨ, ਪਰ ਸਭ ਨੇ ਮਾਸਕ ਪਾਏ ਹੋਏ ਸਨ। ਜੇ ਕਿਸੇ ਨਹੀਂ ਤਾਂ ਉਹ ਸੀ ਸਰਦਾਰ ਗੋਪਾਲ ਸਿੰਘ ਤੇ ਮਾਰਸ਼ਲ। ਸਰਦਾਰ ਗੋਪਾਲ ਸਿੰਘ ਨੂੰ ਸਾਹਮਣੇ ਵੱਡੀ ਕੁਰਸੀ ਤੇ ਬਿਠਾ ਦਿੱਤਾ। ਅੱਜ ਤੇ ਮਾਰਸ਼ਲ ਲਈ ਵੀ ਪੀੜ੍ਹੀ ਹੀ ਸੀ ਤੇ ਉਹ ਵੀ ਝੱਟ ਉੱਪਰ ਚੜ੍ਹ ਬੈਠ ਗਿਆ। ਪਰ ਨਾਲ ਦੀ ਇੱਕ ਕੁਰਸੀ ਖਾਲੀ ਹੀ ਸੀ। ਬਸ ਕਮੀ ਸੀ ਇੱਕ ਮੈਂਬਰ ਦੀ, ਜਿਸ ਤੋਂ ਬਿਨਾਂ ਸਭ ਅਧੂਰਾ ਹੀ ਸੀ। ਜਦੋਂ ਸਰਦਾਰ ਗੋਪਾਲ ਸਿੰਘ ਨੇ ਆਪਣੇ ਕਮਰੇ ਵੱਲ ਧਿਆਨ ਮਾਰਿਆ, ਉਸਨੇ ਦੇਖਿਆ ਕਿ ਉਸਦੀ ਪਤਨੀ ਗੋਪਾਲ ਸਿੰਘ ਦਾ ਮਨਪਸੰਦ ਸੂਟ ਪਾ ਆਪਣੀ ਭੈਣ ਜਸਵੀਰ ਕੌਰ ਦੇ ਨਾਲ ਕਮਰੇ 'ਚੋਂ ਬਾਹਰ ਆ ਰਹੀ ਸੀ। ਸਰਦਾਰ ਗੋਪਾਲ ਸਿੰਘ ਦੀ ਸਾਲੀ ਜਸਵੀਰ ਕੌਰ ਨੇ ਕਿਹਾ, "ਭਾਜੀ, ਸਤਿ ਸ਼੍ਰੀ ਅਕਾਲ ਜੀ। ਕੀ ਗੱਲ ਭਾਜੀ, ਤੁਸੀਂ ਮੇਰੀ ਭੈਣ ਨੂੰ ਛੱਡ ਕੇ ਕਿੱਥੇ ਚਲੇ ਗਏ ਸੀ? ਲਾਵਾਂ ਲਈਆਂ ਨੇ ਤੁਸੀਂ ਇਸ ਨਾਲ, ਤੁਹਾਨੂੰ ਯਾਦ ਆਈ ਨਾ?" ਗੋਪਾਲ ਸਿੰਘ ਦੀ ਸਾਲੀ ਬੋਲੀ, "ਅੱਜ ਆਈ 10 ਮਹੀਨੇ ਬਾਅਦ ਇਸ ਕਮਰੇ ਵਿੱਚ। ਜਦੋਂ ਦੇ ਆਪ ਗਏ, ਇਹ ਬਾਹਰ ਹੀ ਸੁੱਤੀ। ਅੱਜ ਗਈ ਆਪਣੇ ਕਮਰੇ ਵਿੱਚ। ਦੇਖੋ ਕੀ ਹਾਲ ਕਰ ਰੱਖਿਆ ਇਹਨੇ।" ਗੋਪਾਲ ਸਿੰਘ ਦੀ ਸਾਲੀ ਬੋਲੀ। ਫਿਰ ਤੇ ਨਾਲ ਦੀ ਕੁਰਸੀ ਤੇ ਬਿਠਾ ਦਿੱਤਾ। ਗੋਪਾਲ ਸਿੰਘ ਨੇ ਨੀਵੀਂ ਪਾ ਲਈ ਤੇ ਆਪਣੇ ਵੱਡੇ ਪੋਤਰੇ ਨੂੰ ਇੱਕ ਕੁਰਸੀ ਲਈ ਇਸ਼ਾਰਾ ਕੀਤਾ।
ਇਹ ਸਾਰਾ ਸਮਝ ਵੱਡੀ ਨੂੰਹ ਨੇ ਕੁਰਸੀ ਆਪਣੀ ਮਾਸੀ ਸੱਸ ਨੂੰ ਦੇ ਦਿੱਤੀ। ਗੋਪਾਲ ਸਿੰਘ ਨੇ ਸੁਰਜੀਤ ਕੌਰ ਦੀ ਕੁਰਸੀ ਆਪਣੇ ਸੱਜੇ ਪਾਸੇ ਲਗਾਤੀ ਤੇ ਬੈਠਣ ਦਾ ਇਸ਼ਾਰਾ ਕੀਤਾ। ਗੋਪਾਲ ਸਿੰਘ ਦੀਆਂ ਅੱਖਾਂ 'ਚ ਹੰਝੂ ਆ ਚੁੱਕੇ ਸਨ। ਹੁਣ ਸਭ ਦੇ ਗੁੱਸੇ ਗਿਲੇ ਖਤਮ ਹੋ ਚੁੱਕੇ ਸਨ। ਇੰਜ ਕਹੋ ਖੁਸ਼ੀ ਦੇ ਹੰਝੂ ਝੜੀ ਬਣ ਚੁੱਕੇ ਸਨ। ਸਾਰਾ ਪਰਿਵਾਰ ਇਕੱਠੇ ਬੈਠ ਚਾਹ ਪਾਣੀ ਪੀ ਤੇ ਖੁਸ਼ੀਆਂ ਮਨਾ ਰਿਹਾ ਸੀ। ਬੱਚਿਆਂ ਨੇ ਹੜਤੁੰਬੜ ਮਚਾ ਰੱਖਿਆ ਸੀ। ਕੋਈ ਗੋਪਾਲ ਸਿੰਘ ਨੂੰ ਬਰਫੀ ਤੇ ਕੋਈ ਕੁਝ ਖਿਲਾ ਰਿਹਾ ਸੀ। ਅਚਨਚੇਤ ਗੋਪਾਲ ਸਿੰਘ ਤੇ ਕਿਸੇ ਕੋਲੋਂ ਚਾਹ ਡਿੱਗ ਪਈ ਤੇ ਉਹ ਅੱਬੜ ਵਾਹੀ ਉੱਠਿਆ ਤੇ ਉੱਚੀ ਉੱਚੀ ਆਵਾਜ਼ ਵਿੱਚ ਬੋਲਿਆ, "ਜਲ ਤੇ, ਜਲ ਤੇ, ਸਾੜਤਾ।" ਤੇ ਫਿਰ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸੁੱਖ ਰੱਖਣੀ ਬਾਬਾ। ਹੁਣ ਤੇ ਉਸਦੀ ਪਤਨੀ ਵੀ ਉੱਠ ਚੁੱਕੀ ਸੀ। ਉਸਨੇ ਪੁੱਛਿਆ, ਕੀ ਗੱਲ ਹੋ ਗਈ? ਕੀ ਹੋਇਆ? ਸੁੱਖਾ, ਕੀ ਮਾੜਾ ਸੁਪਨਾ ਦੇਖਿਆ? ਸਰਦਾਰ ਗੋਪਾਲ ਸਿੰਘ, ਹਾਂ ਹਾਂ, ਸੁਪਨਾ ਹੀ ਸੀ, ਬਸ ਇਹ ਨਹੀਂ ਪਤਾ ਇਹ ਮਾੜਾ ਸੀ ਜਾਂ ਚੰਗਾ। ਰਾਤ ਦੇ 3:15 ਵਜੇ ਸਨ ਅਜੇ। ਉਹ ਦੋਨੋਂ ਫੇਰ ਸੋ ਗਏ। ਸਵੇਰੇ 5 ਵਜੇ ਉੱਠਣਾ ਵੀ ਸੀ। ਸੋ ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਇਹੋ ਜਿਹੀਆਂ ਪਰਿਵਾਰਕ ਤੇ ਸਮਾਜਿਕ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਪੰਜਾਬੀ ਸਟੋਰੀ ਮਿਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।